ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਹੁਣ ਮੈਂ ਖੁਦ ਨੂੰ ਪੈਰਾਂ ਚੋਂ ਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
The British took over Punjab over a century ago in eighteen forty-six. They could not have imagined the power, the strength, and the resiliency of the Sikh community in Punjab.
ਕੁਰਬਾਨੀਆਂ ਕੀਤੀਆਂ। ਕੁਰਬਾਨੀਆਂ ਕਿਉਂ ਕੀਤੀਆਂ? ਕੀ ਲੋੜ ਸੀ ਜਦੋਂ ਸਾਰਾ ਹਿੰਦੁਸਤਾਨ ਗੁਲਾਮੀ ਦੀ ਰਜਾਈ ਲੈ ਕੇ ਘਰਾੜੇ ਮਾਰ ਰਹੇ ਸੀ ਲੋਕ?
Gadar Memorial Foundation of U S A ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਕਾਨਫਰੰਸ ਕੀਤੀ ਗਈ, ਜੋ ਕਿ ਮਾਤਾ ਗੁਲਾਬ ਕੌਰ ਅਤੇ ਦੁਰਗਾ ਭਾਬੀ ਨੂੰ ਸਮਰਪਿਤ ਰਹੀ। ਇਸ ਮੌਕੇ ਵੱਖ-ਵੱਖ ਲੋਕਾਂ ਨੇ ਜੋਸ਼ੀਲੀ ਕਵਿਸ਼ਰੀ ਦੇ ਨਾਲ ਲੋਕਾਂ ਦਾ ਖੂਬ ਮਨੋਰੰਜਨ ਵੀ ਕੀਤਾ। Gadar Memorial Foundation of U S A ਦੇ ਵੱਲੋਂ ਆਪਣੀ ਸਾਲਾਨਾ ਕਾਨਫਰੰਸ ਉਲੀਕੀ ਗਈ, ਜੋ ਕਿ Holiday Inn Hotel Elk Grove ਦੇ ਹਾਲ ਦੇ ਵਿੱਚ ਸ਼ਾਨਦਾਰ ਢੰਗ ਦੇ ਨਾਲ ਕਰਵਾਈ ਗਈ। ਇਹ ਕਾਨਫਰੰਸ ਮਾਤਾ ਗੁਲਾਬ ਕੌਰ ਅਤੇ ਦੁਰਗਾ ਭਾਬੀ ਦੀ ਸ਼ਹਾਦਤ ਅਤੇ ਯੋਗਦਾਨ ਨੂੰ ਸਮਰਪਿਤ ਸੀ। ਇਸ ਇਤਿਹਾਸਕ ਸਮਾਗਮ ਦੇ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਨੇ ਭਾਗ ਲਿਆ, ਜਿੱਥੇ ਪੰਜਾਬ ਦੇ ਕਈ ਸਿਆਸਤਦਾਨ ਅਤੇ ਮਸ਼ਹੂਰ ਹਸਤੀਆਂ ਉਚੇਚੇ ਤੌਰ ਤੇ ਪਹੁੰਚੀਆਂ ਹੋਈਆਂ ਸਨ। ਇਸ ਮੌਕੇ ਪਹੁੰਚੇ ਹੋਏ ਵੱਖ-ਵੱਖ ਲੋਕਾਂ ਨੇ ਜੋਸ਼ੀਲੀ ਕਵਿਸ਼ਰੀ ਦੇ ਰਾਹੀਂ ਦਰਸ਼ਕਾਂ ਦੇ ਦਿਲ ਜਿੱਤ ਲਏ।
ਘੁੰਮਦੇ ਨੇ, ਨਾ ਹੀ ਆਸਰਾ ਕਿਸੇ ਸਰਕਾਰ ਕੋਲੋਂ।
ਹੱਦ ਸੀ ਕਾਬਲ ਕੰਧਾਰ ਤੀਕਰ, ਕੰਧਾਰ ਤੀਕਰ, ਕੰਧਾਰ ਤੀਕਰ, ਮੇਰੀ ਹੱਦ ਸੀ ਕਾਬਲ ਕੰਧਾਰ ਤੀਕਰ, ਹੁਣ ਮੈਂ ਖੁਦ ਨੂੰ ਪੈਰਾਂ ਚੋਂ ਟੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ। ਕੌਣ ਕਹਿੰਦਾ ਹੈ ਬੋਲਦੀ ਨਹੀਂ ਮਿੱਟੀ, ਵੇ ਮੈਂ ਮਿੱਟੀ ਪੰਜਾਬ ਦੀ ਬੋਲਦੀ ਹਾਂ।
ਪਰੋ ਕੇ ਗਦਰੀਆਂ ਨੇ ਸੋਹਣਾ ਮਹਿਕਦਾ ਹਾਰ ਬਣਾਈ ਹਾਂ ਮੈਂ, ਇਕੱਠੀ ਭਾਫ ਕਰਕੇ ਦਿਲ ਦੀ ਦਰ ਦਰ ਦੀਆਂ ਨੇ ਕੌਮੀ ਜੋਸ਼ ਦੀ ਨਹਿਰ ਵਗਾਈ ਹਾਂ ਮੈਂ।
ਵਗੇ ਦੇਸ਼ ਭਗਤਾਂ ਦੇ ਸੋਗ ਕੌਮ ਨੇ ਸੀ ਮਨਾਇਆ। ਬਾਬਾ ਲੱਖਾ ਸਿੰਘ ਆਜ਼ਾਦੀ ਦਾ ਸੀ ਇੱਕ ਚਾਨਣ ਮਨਾਰਾ।
ਇੱਕ ਗਦਰੀ ਹਮਸਫਰ ਸੀ ਗਦਰ ਪਾਰਟੀ ਦਾ ਪਿਆਰਾ।
ਫ੍ਰੈਜ਼ਨੋ ਤੋਂ Indo U S A Heritage Fresno ਦੇ ਮੈਂਬਰ ਵੀ ਵਿਸ਼ੇਸ਼ ਤੌਰ ਤੇ ਇਸ ਕਾਨਫਰੰਸ ਦੇ ਵਿੱਚ ਪਹੁੰਚੇ। ਸਟੇਜ ਸੰਚਾਲਨ ਹੋਸਟ ਜੋਤ ਰਣਜੀਤ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੀਤਾ ਅਤੇ ਸਾਰਾ ਪ੍ਰਬੰਧ ਗੁਲਿੰਦਰ ਗਿੱਲ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਵਧੀਆ ਢੰਗ ਦੇ ਨਾਲ ਕੀਤਾ ਗਿਆ। ਇਸ ਮੌਕੇ ਕਈ ਇਲੈਕਟਡ ਅਫੀਸ਼ੀਅਲਸ ਅਤੇ ਗੋਰੀ ਕਮਿਊਨਿਟੀ ਦੇ ਲੋਕ ਵੀ ਪਹੁੰਚੇ ਹੋਏ ਸਨ।
Honor the freedom fighters um, and the Gadar movement. When the British took over Punjab over a century ago in eighteen forty-six, they could not have imagined the power, the strength, and the resiliency of the Sikh community in Punjab. When those Sikhs then immigrated to the United States, um, to California, to Oregon, the Gadar movement started in Astoria in Oregon, but it spread.
This movement, you know, lies in the souls and the hearts of young people here, like Rasleen. And um, she just gave up, she's a graduate of U C Davis, and she gave up a very prestigious profession um, as a financial consultant in order to dedicate her um, life full-time to the Sangat, because she's such a talented classical um, Gurbani vocalist.
ਬੜੀਆਂ ਵੱਡੀਆਂ ਕੁਰਬਾਨੀਆਂ ਦੱਸੀਆਂ ਗਈਆਂ ਡਾਕਟਰ ਸਾਹਿਬ ਨੇ, ਉਹਨਾਂ ਦੀ ਮਿਸਿਜ਼ ਜੀ ਹੈ, ਬਾਕੀ ਬੁਲਾਰਿਆਂ ਨੇ, ਸਾਡੇ ਬਾਠ ਸਾਹਿਬ ਆ, ਗਿਣ ਗਿਣ ਕੇ ਤੁਹਾਨੂੰ ਦੱਸਿਆ ਵੀ ਇਹ ਕੁਰਬਾਨੀਆਂ ਕੀਤੀਆਂ। ਕੁਰਬਾਨੀਆਂ ਕਿਉਂ ਕੀਤੀਆਂ? ਕੀ ਲੋੜ ਸੀ ਜਦੋਂ ਸਾਰਾ ਹਿੰਦੁਸਤਾਨ ਗੁਲਾਮੀ ਦੀ ਰਜਾਈ ਲੈ ਕੇ ਘਰਾੜੇ ਮਾਰ ਰਹੇ ਸੀ ਲੋਕ?
ਇਸ ਮੌਕੇ ਬੁਲਾਰਿਆਂ ਨੇ ਸਮੂਹ ਦਰਸ਼ਕਾਂ ਨੂੰ ਇਤਿਹਾਸ, ਸੰਘਰਸ਼ ਅਤੇ ਕਲਾ ਦੇ ਰਾਹੀਂ ਨਾਲ ਜੋੜਿਆ। ਇਹ ਕਾਨਫਰੰਸ ਸਿਰਫ ਇਤਿਹਾਸ ਦੀ ਯਾਦਗਾਰੀ ਹੀ ਨਹੀਂ, ਸਗੋਂ ਨਵੀਆਂ ਪੀੜ੍ਹੀਆਂ ਨੂੰ ਆਪਣੇ ਵਿਰਸੇ ਦੇ ਨਾਲ ਜੋੜਨ ਦੇ ਲਈ ਇੱਕ ਬਹੁਤ ਵਧੀਆ ਕੋਸ਼ਿਸ਼ ਵੀ ਸੀ, ਜਿਸ ਦੀ ਚੌ ਪਾਸਿਓਂ ਸ਼ਲਾਘਾ ਹੋਈ। ਕੈਲੀਫੋਰਨੀਆ ਤੋਂ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।